ਕਹਾਣੀ ਸੱਚ ਤੇ ਝੂਠ ਦੀ ਟੱਕਰ। ਇੱਕ ਪਿੰਡ ਵਿੱਚ ਦੋ ਭੈਣਾਂ ਰਹਿੰਦੀਆਂ ਸਨ। ਵੱਡੀ ਭੈਣ ਸੋਹਣੀ, ਜਿਸਦੇ ਘਰ ਦਸ ਮੱਝਾਂ ਬੱਝੀਆਂ ਸਨ। ਛੋਟੀ ਭੈਣ ਬੀਬੋ, ਜਿਸ ਕੋਲ ਸਿਰਫ਼ ਦੋ ਹੀ ਮੱਝਾਂ ਸਨ। ਪਰ ਗੱਲ ਹੈਰਾਨੀ ਵਾਲੀ ਸੀ, ਵੱਡੀ ਦੇ ਘਰ ਦਸ ਮੱਝਾਂ ਹੋਣ ਦੇ ਬਾਵਜੂਦ ਘਿਓ ਦਾ ਨਾਮੋ-ਨਿਸ਼ਾਨ ਨਹੀਂ ਸੀ। ਛੋਟੀ ਭੈਣ ਸਿਰਫ਼ ਦੋ ਮੱਝਾਂ ਵਾਲੀ ਸੀ, ਹਰ ਵੇਲੇ ਘਿਓ ਦੇ ਡੱਬੇ ਭਰੇ ਰਹਿੰਦੇ ਸਨ। ਬੀਬੋ ਦਾ ਚੁੱਲ੍ਹਾ ਹਰ ਵੇਲੇ ਸੁਆਦਲੇ ਭੋਜਨ ਨਾਲ ਮਹਿਕਦਾ ਸੀ। ਉਸਦੇ ਘਰੋਂ ਰੋਜ਼ ਘਿਓ ਦੀ ਸੁਗੰਧ ਨਿਕਲਦੀ। ਪਿੰਡ ਵਾਲੇ ਵੀ ਸੋਚਦੇ, "ਦੋ ਮੱਝਾਂ ਨਾਲ ਇੰਨਾ ਘਿਓ ਕਿਵੇਂ ਬਣ ਜਾਂਦਾ ਹੈ?" ਵੱਡੀ ਭੈਣ ਦੇ ਮਨ ਵਿੱਚ ਹੌਲੇ-ਹੌਲੇ ਹੀਣਤਾ ਦੀ ਭਾਵਨਾ ਜਗਣ ਲੱਗ ਪਈ। ਉਹ ਸੋਚਦੀ, "ਮੇਰੇ ਕੋਲ ਦਸ ਮੱਝਾਂ ਹਨ, ਪਰ ਮੇਰੇ ਘਰ ਘਿਓ ਕਿਉਂ ਨਹੀਂ ਬਣਦਾ, ਜਦਕਿ ਬੀਬੋ ਕੋਲ ਸਿਰਫ਼ ਦੋ ਮੱਝਾਂ ਹਨ ਤੇ ਉਹ ਘਿਓ ਦੇ ਮਟਕੇ ਭਰੀ ਰੱਖਦੀ ਹੈ। ਜ਼ਰੂਰ ਕੋਈ ਚਾਲ ਹੈ, ਕੋਈ ਧੋਖਾ ਹੈ।" ਇੱਕ ਦਿਨ ਵੱਡੀ ਨੇ ਆਪਣੇ ਪਤੀ ਨੂੰ ਕਿਹਾ, "ਸਰਦਾਰ ਜੀ, ਸੁਣੋ! ਇਹ ਬੀਬੋ ਠੱਗੀ ਕਰਦੀ ਹੈ। ਇਹ ਕੋਈ ਤੰਤਰ-ਮੰਤਰ ਜਾਣਦੀ ਹੈ, ਨਹੀਂ ਤਾਂ ਦੋ ਮੱਝਾਂ ਨਾਲ ਇੰਨਾ ਘਿਓ ਕਿਵੇਂ ਬਣਦਾ?" ਪਤੀ ਨੇ ਕਿਹਾ, "ਝੂਠਾ ਇਲਜ਼ਾਮ ਨਾ ਲਾ, ਪਹਿਲਾਂ ਸੱਚਾਈ ਵੇਖ। ਸ਼ਾਇਦ ਤੇਰੇ ਘਰ ਵਿੱਚ ਹੀ ਕੋਈ ਕਮੀ ਹੋਵੇ।" ਪਰ ਵੱਡੀ ਭੈਣ ਦੀ ਹੀਣਤਾ, ਜਲਨ ਇੰਨੀ ਵੱਧ ਗਈ ਕਿ ਉਸਨੇ ਪਿੰਡ ਵਿੱਚ ਝੂਠੀਆਂ ਗੱਲਾਂ ਫੈਲਾਉਣੀਆਂ ਸ਼ੁਰੂ ਕਰ ਦਿੱਤੀਆਂ। ਉਹ ਹਰ ਔਰਤ ਨੂੰ ਕਹਿੰਦੀ, "ਮੇਰੀ ਛੋਟੀ ਭੈਣ ਜਾਦੂ-ਟੋਣੇ ਕਰਦੀ ਹੈ, ਦੋ ਮੱਝਾਂ ਨਾਲ ਘਿਓ ਬਣਾਉਂਦੀ ਹੈ ਤੇ ਲੋਕਾਂ ਨੂੰ ਵਹਿਮ ਵਿੱਚ ਰੱਖਦੀ ਹੈ।" ਪਿੰਡ ਵਾਲਿਆਂ ਦੇ ਮਨ ਵਿੱਚ ਵੀ ਸ਼ੱਕ ਪੈਦਾ ਹੋਣ ਲੱਗ ਪਿਆ। ਕੁਝ ਲੋਕ ਕਹਿੰਦੇ, "ਸ਼ਾਇਦ ਵੱਡੀ ਸਹੀ ਕਹਿੰਦੀ ਹੈ।" ਕੁਝ ਕਹਿੰਦੇ, "ਨਹੀਂ-ਨਹੀਂ, ਬੀਬੋ ਮਿਹਨਤੀ ਹੈ, ਆਪਣੀ ਮੱਝਾਂ ਨੂੰ ਪਿਆਰ ਨਾਲ ਰੱਖਦੀ ਹੈ, ਸਾਫ਼-ਸੁਥਰਾ ਰੱਖਦੀ ਹੈ, ਇਸ ਲਈ ਉਹਨਾਂ ਦੇ ਦੁੱਧ ਵਿੱਚ ਬਰਕਤ ਹੈ।" ਪਰ ਵੱਡੀ ਭੈਣ ਨੇ ਇਹ ਗੱਲ ਨਾ ਛੱਡੀ। ਉਹ ਹਰ ਰੋਜ਼ ਨਵੇਂ-ਨਵੇਂ ਦੋਸ਼ ਬੀਬੋ 'ਤੇ ਲਾਉਂਦੀ ਰਹੀ, ਆਪਣੀ ਹੀਣਤਾ ਦੀ ਅੱਗ ਵਿੱਚ ਸੜਦੀ ਰਹੀ। ਪਿੰਡ ਵਿੱਚ ਜਦੋਂ ਵੱਡੀ ਭੈਣ ਵੱਲੋਂ ਬੀਬੋ 'ਤੇ ਲਗਾਤਾਰ ਝੂਠੇ ਇਲਜ਼ਾਮ ਲੱਗਣ ਲੱਗ ਪਏ, ਤਾਂ ਆਖ਼ਿਰਕਾਰ ਪਿੰਡ ਦੀ ਪੰਚਾਇਤ ਬੁਲਾਈ ਗਈ। ਚੌਪਾਲ ਵਿੱਚ ਚੌਧਰੀ, ਪਿੰਡ ਦੇ ਵੱਡੇ ਤੇ ਹੋਰ ਲੋਕ ਇਕੱਠੇ ਹੋਏ। ਚੌਧਰੀ ਨੇ ਕਿਹਾ, "ਅਸੀਂ ਅੱਜ ਸੱਚ-ਝੂਠ ਦਾ ਪਤਾ ਲਵਾਵਾਂਗੇ। ਦੋਵੇਂ ਭੈਣਾਂ ਨੂੰ ਇੱਕੋ ਜਿਹਾ ਮੌਕਾ ਦਿੱਤਾ ਜਾਵੇਗਾ।" ਉਸਨੇ ਦੋ ਬਾਲਟੀਆਂ ਸਾਫ਼ ਪਾਣੀ ਦੀਆਂ ਭਰਵਾ ਕੇ ਦੋਵੇਂ ਭੈਣਾਂ ਦੇ ਅੱਗੇ ਰੱਖ ਦਿੱਤੀਆਂ। ਹੁਕਮ ਹੋਇਆ, "ਤੁਸੀਂ ਦੋਵੇਂ ਆਪਣੇ ਹੱਥ-ਮੂੰਹ ਇਹਨਾਂ ਬਾਲਟੀਆਂ ਵਿੱਚ ਧੋਵੋ।" ਪਹਿਲਾਂ ਵੱਡੀ ਭੈਣ ਨੇ ਆਪਣੇ ਹੱਥ-ਮੂੰਹ ਧੋਤੇ, ਪਰ ਉਸਦੀ ਬੇਧਿਆਨੀ, ਗੰਦਗੀ ਤੇ ਸੁਸਤ ਸੁਭਾਅ ਕਾਰਨ ਸਾਰੀ ਬਾਲਟੀ ਦਾ ਪਾਣੀ ਗੰਦਲਾ ਹੋ ਗਿਆ, ਜਿਵੇਂ ਬਾਲਟੀ ਵਿੱਚ ਕਾਈ ਘੋਲੀ ਹੋਵੇ। ਲੋਕ ਹੌਲੀ-ਹੌਲੀ ਬੋਲਣ ਲੱਗੇ, "ਵੇਖੋ ਜੀ, ਇਹ ਤਾਂ ਆਪਣੇ ਹੱਥਾਂ ਦੀ ਮੈਲ ਵੀ ਸਹੀ ਢੰਗ ਨਾਲ ਸਾਫ਼ ਨਹੀਂ ਕਰ ਸਕਦੀ, ਘਿਓ ਕਿੱਥੋਂ ਬਣਾਉਣਾ ਹੈ ਇਹਨੇ?" ਪਰ ਫੇਰ ਛੋਟੀ ਭੈਣ ਬੀਬੋ ਦੀ ਆਈ ਵਾਰੀ। ਉਸਨੇ ਸਾਫ਼-ਸੁਥਰੇ ਢੰਗ ਨਾਲ, ਧੀਰਜ ਨਾਲ ਆਪਣੇ ਹੱਥ-ਮੂੰਹ ਧੋਤੇ। ਜਦੋਂ ਉਸਨੇ ਹੱਥ-ਮੂੰਹ ਧੋ ਲਏ, ਤਾਂ ਬਾਲਟੀ ਵਿੱਚ ਅਜੇ ਵੀ ਅੱਧਾ ਪਾਣੀ ਕ੍ਰਿਸਟਲ ਵਾਂਗ ਸਾਫ਼ ਚਮਕ ਰਿਹਾ ਸੀ। ਚੌਧਰੀ ਨੇ ਗੰਭੀਰ ਆਵਾਜ਼ ਵਿੱਚ ਫ਼ੈਸਲਾ ਸੁਣਾਇਆ, "ਵੇਖ ਲਵੋ ਪਿੰਡ ਵਾਲਿਓ, ਇਹ ਹੈ ਅਸਲ ਕਾਰਨ। ਵੱਡੀ ਭੈਣ ਦੇ ਘਰ ਘਿਓ ਇਸ ਲਈ ਨਹੀਂ ਬਣਦਾ ਕਿਉਂਕਿ ਉਹ ਲਾਪਰਵਾਹ ਹੈ, ਗੰਦਗੀ ਕਰਦੀ ਹੈ। ਜਿਹੜੀ ਆਪਣੀ ਸਾਫ਼-ਸਫ਼ਾਈ ਨਹੀਂ ਰੱਖ ਸਕਦੀ, ਮੱਝਾਂ ਕਿਵੇਂ ਸੰਭਾਲੇਗੀ? ਦੂਜੇ ਪਾਸੇ ਛੋਟੀ ਭੈਣ ਸੁਚੱਜੀ ਹੈ, ਹਰ ਕੰਮ ਸਹੀ ਢੰਗ ਨਾਲ ਕਰਦੀ ਹੈ, ਇਸ ਲਈ ਦੋ ਮੱਝਾਂ ਨਾਲ ਵੀ ਬਰਕਤ ਹੋ ਰਹੀ ਹੈ।" ਪਿੰਡ ਵਾਲਿਆਂ ਨੇ ਹਾਂ-ਹਾਂ ਕਰਕੇ ਪੰਚਾਇਤ ਦੀ ਗੱਲ ਨੂੰ ਮੰਨ ਲਿਆ। ਵੱਡੀ ਭੈਣ ਦਾ ਸਿਰ ਝੁਕ ਗਿਆ, ਉਸ ਦੇ ਮੂੰਹ 'ਤੇ ਕੋਈ ਸ਼ਬਦ ਨਾ ਨਿਕਲਿਆ। ਬੀਬੋ ਨੇ ਆਪਣੇ ਮਨ ਵਿੱਚ ਸੋਚਿਆ, "ਮੇਰੀ ਵੱਡੀ ਭੈਣ ਜਿੰਨਾ ਮਰਜ਼ੀ ਮੇਰੇ ਉੱਤੇ ਝੂਠੇ ਦੋਸ਼ ਲਾਵੇ, ਸੱਚ ਹਮੇਸ਼ਾ ਸੱਚ ਹੀ ਰਹਿੰਦਾ ਹੈ।" ਪੰਚਾਇਤ ਦੇ ਫ਼ੈਸਲੇ ਨਾਲ ਪਿੰਡ ਦੇ ਸਾਰੇ ਲੋਕਾਂ ਨੇ ਛੋਟੀ ਭੈਣ ਬੀਬੋ ਦੀ ਇੱਜ਼ਤ ਹੋਰ ਵਧਾ ਦਿੱਤੀ।
ਹੁਣ ਹਰ ਕੋਈ ਉਸਦੀ ਮਿਹਨਤ ਤੇ ਸੁਚੱਜੇ ਸੁਭਾਅ ਦੀ ਮਿਸਾਲ ਦਿੰਦਾ। ਪਰ ਵੱਡੀ ਭੈਣ ਦੇ ਮਨ ਵਿੱਚ ਹੋਰ ਜ਼ਹਿਰ ਪੈਦਾ ਹੋ ਗਿਆ। ਰਾਤ ਨੂੰ ਉਸਨੇ ਆਪਣੇ ਪਤੀ ਨੂੰ ਕਿਹਾ, “ਮੇਰੀ ਨੱਕ ਕੱਟ ਗਈ ਚੌਪਾਲ ਵਿੱਚ। ਹੁਣ ਮੈਂ ਬੀਬੋ ਨੂੰ ਚੈਨ ਨਾਲ ਨਹੀਂ ਰਹਿਣ ਦੇਣਾ। ਜਦ ਤੱਕ ਉਸਦੇ ਘਰ ਦੇ ਮਟਕੇ ਘਿਓ ਨਾਲ ਭਰਦੇ ਰਹਿਣਗੇ, ਲੋਕ ਮੇਰੇ ਉੱਤੇ ਹੱਸਦੇ ਰਹਿਣਗੇ।" ਪਤੀ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ, “ਛੱਡ ਦੇ, ਆਪਣੀ ਮਿਹਨਤ ਨਾਲ ਕੰਮ ਕਰ, ਮੱਝਾਂ ਨੂੰ ਸਾਫ਼ ਰੱਖ, ਖੁਰਾਕ ਚੰਗੀ ਦੇ, ਤੇ ਤੇਰੇ ਘਰ ਵੀ ਬਰਕਤ ਹੋਵੇਗੀ।" ਪਰ ਵੱਡੀ ਭੈਣ ਦਾ ਮਨ ਸੁਧਰਿਆ ਨਹੀਂ। ਉਸਨੇ ਚਾਲ ਚੱਲਣੀ ਸ਼ੁਰੂ ਕੀਤੀ। ਇੱਕ ਰਾਤ ਉਹ ਚੁਪਕੇ-ਚੁਪਕੇ ਬੀਬੋ ਦੇ ਆਂਗਣ ਵਿੱਚ ਆਈ ਤੇ ਘਿਓ ਦੇ ਮਟਕਿਆਂ ਵਿੱਚ ਮਿੱਟੀ ਪਾ ਦਿੱਤੀ। ਸੋਚਿਆ, ਕੱਲ੍ਹ ਵੇਖਾਂਗੀ ਇਹ ਪਿੰਡ ਵਾਲਿਆਂ ਸਾਹਮਣੇ ਕਿਵੇਂ ਮੂੰਹ ਉੱਪਰ ਕਰਦੀ ਹੈ। ਸਵੇਰੇ ਜਦੋਂ ਬੀਬੋ ਨੇ ਮਟਕੇ ਖੋਲ੍ਹੇ ਤਾਂ ਘਿਓ ਵਿੱਚ ਮਿੱਟੀ ਪਈ ਹੋਈ ਸੀ। ਉਹ ਹੱਕੀ-ਬੱਕੀ ਰਹਿ ਗਈ, ਪਰ ਕੁਝ ਸਮਝ ਗਈ, ਇਹ ਕੰਮ ਕਿਸੇ ਈਰਖਾ ਦਾ ਹੈ। ਉਸਨੇ ਤੁਰੰਤ ਮਟਕੇ ਉਠਾ ਕੇ ਪੰਚਾਇਤ ਦੇ ਅੱਗੇ ਰੱਖ ਦਿੱਤੇ। “ਚੌਧਰੀ ਜੀ, ਮੇਰੇ ਨਾਲ ਵੱਡਾ ਧੋਖਾ ਹੋਇਆ ਹੈ। ਇਹ ਮੇਰਾ ਘਿਓ ਨਹੀਂ, ਕਿਸੇ ਨੇ ਖ਼ਰਾਬ ਕੀਤਾ ਹੈ।" ਪਿੰਡ ਵਾਲੇ ਇਕੱਠੇ ਹੋ ਗਏ। ਚੌਧਰੀ ਨੇ ਗੰਭੀਰ ਆਵਾਜ਼ ਵਿੱਚ ਕਿਹਾ, “ਇਹ ਕੰਮ ਉਹੀ ਕਰ ਸਕਦਾ ਹੈ ਜਿਸ ਦੇ ਦਿਲ ਵਿੱਚ ਈਰਖਾ ਹੈ। ਜੋ ਆਪਣੀ ਹੀ ਭੈਣ ਨੂੰ ਝੂਠੇ ਇਲਜ਼ਾਮ ਲਾਉਂਦੀ ਹੈ, ਉਹੀ ਇਹ ਕਰ ਸਕਦੀ ਹੈ।" ਲੋਕਾਂ ਨੇ ਵੱਡੀ ਭੈਣ ਵੱਲ ਤਿੱਖੀ ਨਿਗਾਹਾਂ ਨਾਲ ਵੇਖਿਆ। ਕੁਝ ਔਰਤਾਂ ਫੁਸਫੁਸਾਉਣ ਲੱਗੀਆਂ, “ਵੇਖਿਆ ਸੀ, ਰਾਤੀਂ ਇਹ ਬੀਬੋ ਦੇ ਆਂਗਣ ਕੋਲ ਘੁੰਮ ਰਹੀ ਸੀ।" ਚੌਧਰੀ ਨੇ ਹੁਕਮ ਦਿੱਤਾ, “ਜੇ ਤੂੰ ਇਹ ਕੰਮ ਕੀਤਾ ਹੈ ਤਾਂ ਸੱਚ ਬੋਲ, ਨਹੀਂ ਤਾਂ ਪਿੰਡ ਤੋਂ ਬੇਇੱਜ਼ਤੀ ਨਾਲ ਕੱਢ ਦਿੱਤੀ ਜਾਵੇਂਗੀ।" ਵੱਡੀ ਭੈਣ ਦਾ ਰੰਗ ਉੱਡ ਗਿਆ। ਉਸਨੇ ਕੰਬਦੀ ਆਵਾਜ਼ ਵਿੱਚ ਕਬੂਲਿਆ, “ਹਾਂ, ਇਹ ਮੈਂ ਹੀ ਕੀਤਾ ਹੈ।" ਸਹੀ ਨਾ ਸਕੀ ਕਿ ਬੀਬੋ ਦੇ ਘਰ ਘਿਓ ਦੇ ਮਟਕੇ ਭਰੇ ਹੋਣ ਤੇ ਮੇਰੇ ਘਰ ਕੁਝ ਵੀ ਨਾ ਹੋਵੇ। ਪਿੰਡ ਵਿੱਚ ਆਵਾਜ਼ਾਂ ਗੂੰਜਣ ਲੱਗੀਆਂ। ਹਰ ਕੋਈ ਉਸ ਦੀ ਨਿੰਦਾ ਕਰਨ ਲੱਗਾ। ਚੌਧਰੀ ਨੇ ਕੜਾ ਫ਼ੈਸਲਾ ਸੁਣਾਇਆ, “ਜਿਹੜੀ ਭੈਣ ਆਪਣੇ ਹੀ ਘਰ ਦੀ ਇੱਜ਼ਤ ਨੂੰ ਮਿੱਟੀ ਵਿੱਚ ਰਲਾ ਸਕਦੀ ਹੈ, ਉਹ ਪਿੰਡ ਦੀ ਇੱਜ਼ਤ ਵੀ ਮੈਲੀ ਕਰ ਸਕਦੀ ਹੈ। ਇਸ ਲਈ ਤੈਨੂੰ ਜੁਰਮਾਨਾ ਵੀ ਭਰਨਾ ਪਏਗਾ ਤੇ ਅੱਗੇ ਤੋਂ ਬੀਬੋ 'ਤੇ ਕੋਈ ਇਲਜ਼ਾਮ ਨਾ ਲਗਾਇਆ ਜਾਵੇ।" ਬੀਬੋ ਨੇ ਚੁੱਪਚਾਪ ਆਪਣਾ ਸਿਰ ਝੁਕਾ ਲਿਆ, ਪਰ ਉਸਦੇ ਦਿਲ ਵਿੱਚ ਇੱਕ ਗੱਲ ਪੱਕੀ ਹੋ ਗਈ: ਸੱਚ ਤੇ ਮਿਹਨਤ ਦਾ ਕੋਈ ਮੁਕਾਬਲਾ ਨਹੀਂ, ਝੂਠੀ ਚਾਲ ਕਦੇ ਨਾ ਜਿੱਤਦੀ। ਚੌਧਰੀ ਦੇ ਫ਼ੈਸਲੇ ਤੋਂ ਬਾਅਦ ਸਾਰੇ ਪਿੰਡ ਵਾਲੇ ਆਪਣੇ-ਆਪਣੇ ਘਰ ਚਲੇ ਗਏ। ਚੌਪਾਲ ਖਾਲੀ ਹੋਈ ਤਾਂ ਵੱਡੀ ਭੈਣ ਇਕੱਲੀ ਬੈਠੀ ਰੋਂਦੀ ਰਹੀ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਗਦੇ ਹੋਏ। ਮਨ ਵਿੱਚ ਸੋਚ ਆਈ, “ਮੈਂ ਆਪਣੀ ਹੀ ਭੈਣ ਨਾਲ ਕੀ ਕੀਤਾ? ਝੂਠੇ ਇਲਜ਼ਾਮ ਲਗਾਏ, ਲੋਕਾਂ ਅੱਗੇ ਉਸ ਦੀ ਇੱਜ਼ਤ ਮੈਲੀ ਕਰਨ ਦੀ ਕੋਸ਼ਿਸ਼ ਕੀਤੀ ਤੇ ਆਖ਼ਰਕਾਰ ਆਪ ਹੀ ਬੇਇੱਜ਼ਤ ਹੋ ਗਈ। ਇਸ ਸੜਨ ਨੇ ਮੈਨੂੰ ਅੰਨ੍ਹਾ ਕਰ ਦਿੱਤਾ ਸੀ।" ਉਸ ਰਾਤ ਨੀਂਦ ਨਾ ਆਈ। ਸਵੇਰੇ ਉਹ ਬੀਬੋ ਦੇ ਘਰ ਆਈ। ਮੱਥਾ ਝੁਕਾ ਕੇ ਉਸਦੇ ਪੈਰਾਂ ਡਿੱਗ ਗਈ। “ਬੀਬੋ, ਮੈਨੂੰ ਮਾਫ਼ ਕਰ ਦੇਈਂ। ਮੇਰੇ ਮਨ ਦੀ ਈਰਖਾ ਨੇ ਮੈਨੂੰ ਬੁਰਾ ਬਣਾ ਦਿੱਤਾ ਸੀ। ਮੈਂ ਤੇਰੇ ਘਰ ਦੀ ਖੁਸ਼ੀ ਵੀ ਖੋਹਣ ਲੱਗ ਪਈ ਸੀ। ਤੂੰ ਮਿਹਨਤੀ ਹੈਂ, ਸੁਚੱਜੀ ਹੈਂ, ਤੇਰੀ ਬਰਕਤ ਤੇਰੇ ਹੱਕ ਦੀ ਹੈ। ਹੁਣ ਮੈਨੂੰ ਰਾਹ ਦਿਖਾ ਕਿ ਮੈਂ ਆਪਣੀ ਜ਼ਿੰਦਗੀ ਸੁਧਾਰ ਕਿਵੇਂ ਕਰਾਂ।" ਬੀਬੋ ਨੇ ਆਪਣੀ ਭੈਣ ਨੂੰ ਚੁੱਕ ਕੇ ਖੜ੍ਹਾ ਕੀਤਾ ਤੇ ਹੌਲੀ ਜਿਹੀ ਮੁਸਕਰਾਹਟ ਨਾਲ ਕਿਹਾ, “ਭੈਣ, ਮਿਹਨਤ ਤੇ ਸਾਫ਼-ਦਿਲੀ ਤੋਂ ਵੱਡਾ ਕੋਈ ਜਾਦੂ ਨਹੀਂ। ਜੇ ਤੂੰ ਪਿਆਰ ਨਾਲ ਆਪਣੀਆਂ ਮੱਝਾਂ ਦੀ ਦੇਖਭਾਲ ਕਰੇਂਗੀ, ਘਰ ਸਾਫ਼-ਸੁਥਰਾ ਰੱਖੇਂਗੀ ਤੇ ਚੰਗੀ ਨੀਅਤ ਨਾਲ ਕੰਮ ਕਰੇਂਗੀ, ਤਾਂ ਤੇਰੇ ਘਰ ਵੀ ਘਿਓ ਦੀ ਬਰਕਤ ਹੋਵੇਗੀ। ਮੇਰੀ ਇੱਜ਼ਤ ਤੂੰ ਨਹੀਂ ਖੋਹ ਸਕੀ, ਪਰ ਆਪਣੀ ਇੱਜ਼ਤ ਜ਼ਰੂਰ ਗਵਾ ਬੈਠੀ। ਹੁਣ ਬਾਅਦ ਸੱਚੇ ਦਿਲ ਦਾ ਕੰਮ ਕਰ।
ਵੱਡੀ ਭੈਣ ਨੇ ਹੰਝੂ ਪੂੰਝੇ ਤੇ ਦਿਲੋਂ ਤੈਅ ਕੀਤਾ ਕਿ ਹੁਣ ਉਹ ਆਪਣੀ ਛੋਟੀ ਭੈਣ ਦੀ ਤਰ੍ਹਾਂ ਮਿਹਨਤ ਕਰੇਗੀ। ਕੁਝ ਮਹੀਨਿਆਂ ਵਿੱਚ ਉਸ ਦੇ ਘਰ ਵੀ ਘਿਓ ਦੇ ਮਟਕੇ ਭਰਨ ਲੱਗੇ। ਪਿੰਡ ਵਾਲੇ ਕਹਿੰਦੇ, “ਹੁਣ ਇਹ ਭੈਣਾਂ ਸੱਚਮੁੱਚ ਇੱਕ-ਦੂਜੇ ਦੀ ਤਾਕਤ ਹਨ।” ਸਰਬੋ ਦੇ ਪਛਤਾਵੇ ਤੋਂ ਬਾਅਦ ਭੈਣਾਂ ਦਾ ਰਿਸ਼ਤਾ ਹੋਰ ਵੀ ਗਹਿਰਾ ਹੋ ਗਿਆ। ਬੀਬੋ ਨੇ ਆਪਣੀ ਵੱਡੀ ਭੈਣ ਨੂੰ ਹੌਲੀ-ਹੌਲੀ ਹਰ ਗੱਲ ਸਿਖਾਈ। ਮੱਝਾਂ ਨੂੰ ਪਿਆਰ ਨਾਲ ਹੱਥ ਲਾਉਣਾ, ਉਹਨਾਂ ਨੂੰ ਸਾਫ਼ ਰੱਖਣਾ, ਖੁਰਾਕ ਵਿੱਚ ਹਰਾ ਚਾਰਾ ਤੇ ਦਾਣਾ ਸੰਤੁਲਿਤ ਦੇਣਾ ਤੇ ਸਭ ਤੋਂ ਵੱਧ ਦਿਲ ਵਿੱਚ ਸੁਚੱਜੀ ਨੀਅਤ ਰੱਖਣੀ। ਸਰਬੋ ਨੇ ਨਵੀਂ ਸ਼ੁਰੂਆਤ ਕੀਤੀ। ਹੌਲੀ-ਹੌਲੀ ਉਸਦੇ ਘਰ ਵੀ ਦੁੱਧ ਬਰਕਤ ਹੋਣ ਲੱਗੀ। ਦੋਹਾਂ ਭੈਣਾਂ ਜਦੋਂ ਮਿਲ ਕੇ ਕੰਮ ਕਰਨ ਲੱਗੀਆਂ ਤਾਂ ਸੋਚਿਆ, ਕਿਉਂ ਨਾ ਇਕੱਠੇ ਕੋਈ ਵੱਡਾ ਕੰਮ ਕੀਤਾ ਜਾਵੇ, ਆਪਣਾ ਡੇਅਰੀ ਫਾਰਮ ਬਣਾਇਆ ਜਾਵੇ। ਪਿੰਡ ਦੇ ਲੋਕ ਪਹਿਲਾਂ ਹੱਕੇ-ਬੱਕੇ ਰਹਿ ਗਏ, ਪਰ ਜਦੋਂ ਦੋਹਾਂ ਭੈਣਾਂ ਨੇ ਪਿੰਡ ਦੇ ਬਾਹਰ ਖੇਤਾਂ ਵਿੱਚ ਵੱਡਾ ਢਾਹਾ ਬਣਾਇਆ, ਸਾਫ਼ ਸਥਾਨ ਬਣਾਇਆ ਤੇ ਮੱਝਾਂ ਨੂੰ ਖੁੱਲ੍ਹੇ ਚਰਾਗਾਹਾਂ ਵਿੱਚ ਛੱਡਿਆ ਤਾਂ ਸਭ ਪ੍ਰਭਾਵਿਤ ਹੋਏ। ਉਹਨਾਂ ਨੇ ਫਾਰਮ ਦਾ ਨਾਂ ਰੱਖਿਆ ਭੈਣਾਂ ਦਾ ਬਰਕਤ ਡੇਅਰੀ। ਫਾਰਮ ਤੋਂ ਤਾਜ਼ਾ ਦੁੱਧ, ਮੱਖਣ ਤੇ ਘਿਓ ਪਿੰਡ ਦੇ ਹੀ ਨਹੀਂ, ਨੇੜਲੇ ਕਸਬਿਆਂ ਤੱਕ ਜਾਣ ਲੱਗਾ। ਲੋਕ ਕਹਿੰਦੇ, “ਭੈਣਾਂ ਦੀ ਬਰਕਤ ਡੇਅਰੀ ਦਾ ਦੁੱਧ ਸਭ ਤੋਂ ਸੁੱਚਾ ਤੇ ਸੁਆਦਲਾ ਹੈ।” ਹੌਲੀ-ਹੌਲੀ ਇਹ ਡੇਅਰੀ ਫਾਰਮ ਇੰਨਾ ਮਸ਼ਹੂਰ ਹੋਇਆ ਕਿ ਪਿੰਡ ਦੇ ਲੋਕ ਆਪਣੇ ਬੱਚਿਆਂ ਨੂੰ ਸਿੱਖਿਆ ਦੇਣ ਲੱਗੇ, “ਵੇਖੋ, ਸੱਚ ਤੇ ਮਿਹਨਤ ਨਾਲ ਕੁਝ ਵੀ ਕੀਤਾ ਜਾ ਸਕਦਾ ਹੈ।” ਜਿਹੜੀਆਂ ਦੋ ਭੈਣਾਂ ਪਹਿਲਾਂ ਆਪਸੀ ਈਰਖਾ ਵਿੱਚ ਸੜਦੀਆਂ ਸਨ, ਹੁਣ ਉਹ ਪਿੰਡ ਦੀ ਮਿਸਾਲ ਬਣ ਗਈਆਂ ਹਨ। ਪਿੰਡ ਦੀਆਂ ਹੋਰ ਔਰਤਾਂ ਵੀ ਪ੍ਰੇਰਿਤ ਹੋ ਕੇ ਆਪਣੀਆਂ ਮੱਝਾਂ ਦੀ ਚੰਗੀ ਸਾਂਭ-ਸੰਭਾਲ ਕਰਨ ਲੱਗੀਆਂ। ਕੁਝ ਘਰਾਂ ਨੇ ਛੋਟੇ-ਛੋਟੇ ਡੇਅਰੀ ਯੂਨਿਟ ਵੀ ਸ਼ੁਰੂ ਕੀਤੇ, ਪਰ ਸਭ ਦੀ ਜ਼ੁਬਾਨ 'ਤੇ ਇੱਕੋ ਨਾਮ ਸੀ: ਭੈਣਾਂ ਦੀ ਬਰਕਤ ਡੇਅਰੀ ਫਾਰਮ। ਇੱਕ ਸ਼ਾਮ ਜਦੋਂ ਦੋਨੋਂ ਭੈਣਾਂ ਫਾਰਮ ਦੇ ਬਾਹਰ ਬੈਠੀਆਂ ਸਨ, ਸੂਰਜ ਢਲ ਰਿਹਾ ਸੀ। ਮੱਝਾਂ ਸ਼ਾਂਤੀ ਨਾਲ ਚਾਰਾ ਖਾ ਰਹੀਆਂ ਸਨ। ਜਦੋਂ ਸਰਬੋ ਨੇ ਹੌਲੀ ਆਵਾਜ਼ ਵਿੱਚ ਕਿਹਾ, “ਬੀਬੋ, ਜੇ ਤੂੰ ਮੈਨੂੰ ਮਾਫ਼ ਨਾ ਕਰਦੀ ਤਾਂ ਅੱਜ ਮੈਂ ਕੁਝ ਵੀ ਨਾ ਹੁੰਦੀ। ਮੇਰੇ ਲਈ ਸਭ ਤੋਂ ਵੱਡਾ ਘਿਓ ਤੇਰੀ ਮੁਹੱਬਤ ਤੇ ਸੱਚਾਈ ਹੈ।" ਬੀਬੋ ਨੇ ਮੁਸਕਰਾ ਕੇ ਕਿਹਾ, “ਭੈਣ, ਰੱਬ ਨੇ ਸਾਨੂੰ ਇਕੱਠੇ ਰੱਖਿਆ ਹੈ, ਤਾਕਤ ਵੀ ਮਿਲੀ। ਹੁਣ ਅਸੀਂ ਇੱਕ-ਦੂਜੇ ਦੀ ਕਮਜ਼ੋਰੀ ਨਹੀਂ, ਤਾਕਤ ਹਾਂ। ਜਿਹੜਾ ਕੰਮ ਅਲੱਗ-ਅਲੱਗ ਕਰਦੇ ਤਾਂ ਛੋਟਾ ਸੀ, ਇਕੱਠੇ ਕਰਕੇ ਉਹ ਵੱਡੀ ਮਿਸਾਲ ਬਣ ਗਿਆ।" ਉਸ ਦਿਨ ਤੋਂ ਭੈਣਾਂ ਦੀ ਬਰਕਤ ਡੇਅਰੀ। ਹੁਣ ਉਸ ਦਿਨ ਤੋਂ ਭੈਣਾਂ ਦੀ ਬਰਕਤ ਡੇਅਰੀ ਸਿਰਫ਼ ਇੱਕ ਬਿਜ਼ਨਸ ਹੀ ਨਹੀਂ, ਇਹ ਦੋ ਭੈਣਾਂ ਦੀ ਸੱਚਾਈ, ਮਿਹਨਤ, ਪਿਆਰ ਤੇ ਮਿਲਾਪ ਦੀ ਨਿਸ਼ਾਨੀ ਸੀ। ਜਿੱਥੇ ਪਹਿਲਾਂ ਈਰਖਾ ਸੀ, ਹੁਣ ਉੱਥੇ ਬਰਕਤ ਹੈ। ਭੈਣਾਂ ਦਾ ਨਾਮ ਹੁਣ ਪਿੰਡ ਦੀ ਸ਼ਾਨ ਬਣ ਗਿਆ। ਹੋਰ ਮਜ਼ੇਦਾਰ ਤੇ ਸਿੱਖਿਆਦਾਇਕ ਕਹਾਣੀਆਂ ਦੇਖਣ ਲਈ ਜੁੜੋ ਸਾਡੇ ਚੈਨਲ ਨਾਲ। ਜੇ ਕਹਾਣੀ ਚੰਗੀ ਲੱਗੀ ਤੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।